ਮੈਂ ਮੈਂ ਵੀ ਬਹੁਤ ਜ਼ਿਆਦਾ ਮੈਂ ਮੈਂ ਦਿਲ ਦੀ ਗੱਲ ਕਰੂੰਗਾ, ਮੈਂ ਸੱਚੀ ਬਹੁਤ ਨਿਕੰਮਾ ਸੀਗਾ। ਮੈਂ ਮੈਂ ਬਹੁਤ ਨਾ ਮਤਲਬ ਆਪਣੇ ਆਪ ਨੂੰ ਸਵੀਕਾਰ ਕੀਤਾ ਹੋਇਆ। ਅਸੈਪਟੈਂਸ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ, ਸਵੈ ਸਵੀਕਾਰ ਕਰਨਾ ਬਹੁਤ ਜ਼ਰੂਰੀ ਹੈ। ਅਤੇ ਮੈਂ ਸੱਚੀ ਬਹੁਤ ਨਿਕੰਮਾ ਸੀਗਾ, ਬਹੁਤ ਨਿਕੰਮਾ ਸੀਗਾ, ਕੰਮ ਤੋਂ ਭੱਜਦਾ ਹੁੰਦਾ ਸੀਗਾ। ਬਟ ਜਦੋਂ ਮੈਨੂੰ ਇਹ ਅਹਿਸਾਸ ਹੋਇਆ ਕਿ ਆਪਾਂ ਆਪਣੇ ਨਾਲ ਲੜਾਈ ਕਰਨੀ ਆ, ਆਪਣੇ ਮਾਂ ਪਿਓ ਲਈ ਕੁਛ ਕਰਨਾ ਅਤੇ ਸਮਾਜ ਨੂੰ ਇਹ ਦਿਖਾਉਣਾ ਆਪਣੀ ਸਕਸੈਸ ਦੇ ਨਾਲ, ਪਰਮਾਤਮਾ ਜਿੱਧਰ ਨੂੰ ਲੈ ਜਾਵੇ। ਕਈ ਵਾਰ ਨਾ ਜ਼ਿੰਦਗੀ 'ਚ ਆਪਾਂ ਸੋਚਦੇ ਆਪਾਂ ਸੱਜੇ ਜਾਣਾ, ਉਹ ਆਪਾਂ ਨੂੰ ਖੱਬੇ ਲੈ ਜਾਂਦਾ। ਕਈ ਵਾਰ ਆਪਾਂ ਚਾਹੁੰਦੇ ਹਾਂ ਖੱਬੇ ਜਾਣਾ, ਉਹ ਸੱਜੇ ਲੈ ਜਾਂਦਾ। ਪਲੈਨਿੰਗ ਪਰਮਾਤਮਾ ਦੀ ਚੱਲਦੀ ਆ। ਮੇਰੇ ਹਿਸਾਬ ਨਾਲ ਨਾ ਬਸ ਪਰਮਾਤਮਾ 'ਤੇ ਡੋਰਾਂ ਛੱਡ ਦਿਓ, ਆਪਣੇ ਵੱਲੋਂ ਸਾਫ਼ ਸੁਥਰੇ ਨੀਅਤ ਸਾਫ਼ ਰੱਖੋ, ਬਸ ਦਿਲ ਸਾਫ਼ ਰੱਖ ਕੇ ਚੱਲਦੇ ਰਹੋ, ਉਹ ਤੁਹਾਨੂੰ ਸਹੀ ਥਾਂ 'ਤੇ ਲੈ ਕੇ ਜਾਊਗਾ। ਜਿਹੜੀ ਉਹਦੀ ਪਲੈਨਿੰਗ ਆ ਨਾ, ਜਿਵੇਂ ਅੱਜ ਮੈਂ ਖੱਬੇ ਜਾਣਾ ਅਤੇ ਮੈਂ ਰੱਬ ਮੈਨੂੰ ਸੱਜੇ ਲੈ ਗਿਆ, ਮੈਨੂੰ ਦਸ ਸਾਲ ਬਾਅਦ ਰਿਅਲਾਈਜ਼ ਹੋਊਗਾ ਯਾਰ ਉਹ ਡਿਸੀਜ਼ਨ ਪਰਮਾਤਮਾ ਦਾ ਸਹੀ ਸੀ, ਸ਼ਾਇਦ ਜਿਹੜੀ ਪੋਜੀਸ਼ਨ 'ਤੇ ਮੈਂ ਅੱਜ ਹੈਗਾ ਵਾਂ ਉਹ ਪਰਮਾਤਮਾ ਮੈਨੂੰ ਸਹੀ ਰਾਹ ਲੈ ਗਿਆ ਸੀਗਾ। ਜੇ ਆਪਾਂ ਸੋਲਾਂ ਸੋਲਾਂ ਘੰਟੇ ਉਰੇ ਕੰਮ ਕਰਾਂਗੇ, ਆਪਣਾ ਕੈਨੇਡਾ ਅਮਰੀਕਾ ਉਰੇ ਹੀ ਬਣ ਜਾਊਗਾ, ਜੇ ਆਪਾਂ ਉਰੇ ਸ਼ਿਫਟਾਂ ਲਾਵਾਂਗੇ। ਕੇ ਐਫ ਸੀ ਦੇ ਮਾਲਕ ਨੇ ਐਡੀ ਵੱਡੀ ਏਜ 'ਚ ਜਾ ਕੇ ਅਮਰੀਕਾ 'ਚ ਰੇਹੜੀ ਲਾਈ ਸੀ। ਰੇਹੜੀ is equal to cart, cart ਨੂੰ ਹੀ ਰੇਹੜੀ ਕਹਿੰਦੇ ਆ। ਜੇ ਉਹਨੇ ਉਦੋਂ ਸ਼ਰਮ ਕੀਤੀ ਹੁੰਦੀ ਵੀ ਯਾਰ ਮੈਂ ਇੱਥੇ ਰੇਹੜੀ ਲਾ ਰਿਹਾ ਅਮਰੀਕਾ ਦੇ ਵਿੱਚ, ਤਾਂ ਅੱਜ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਫੂਡ ਚੈਨ ਉਹਦੀ ਨਾ ਹੁੰਦੀ। ਉਸ ਤੀਹ ਤੁਸੀਂ ਤੀਹ ਲੱਖ ਰੁਪਈਆ ਲਾ ਕੇ ਕੈਨੇਡਾ ਜਾ ਰਹੇ ਹੋ, ਸੋਚੋ ਵੀ ਮੈਂ ਪੰਜਾਬ 'ਚ ਆ, ਮੈਂ ਤੀਹ ਲੱਖ ਰੁਪਏ ਲਾਇਆ, ਮੈਂ ਕਿੰਨਾ ਰੈਵਨਿਊ ਜਨਰੇਟ ਕਰ ਸਕਦਾ ਜੇ ਮੈਂ ਰਿਸਰਚ ਕਰਕੇ ਕੰਮ ਕਰਾਂ। ਮੈਂ ਤਾਂ ਮੈਂ ਆਪਣੇ ਆਪ ਨੂੰ ਸਵੀਕਾਰ ਕੀਤਾ ਹੋਇਆ ਵੀ ਮੈਂ ਰੇਹੜੀ ਮੈਂ ਮੈਂ ਰੇਹੜੀ ਲਾਉਂਦਾ ਸੀ, ਮੈਂ ਤਾਂ ਰੇਹੜੀ ਤੋਂ ਵੀ ਥੱਲੇ ਗਿਰ ਗਿਆ। ਮੈਂ ਫੁੱਟਪਾਥ 'ਤੇ ਇੱਕ ਬੈਂਚ ਲਾ ਲਿਆ, ਆਪਣੇ ਆਪ ਨਾਲ ਲੜਾਈ ਕਰ ਲਈ ਵੀ ਕੋਈ ਗੱਲ ਨਹੀਂ, ਆਪਣੇ ਆਪ ਨੂੰ ਜਿੰਨਾ ਥੱਲੇ ਸੁੱਟ ਹੁੰਦਾ ਸੁੱਟਾਂਗੇ, ਕਿਉਂਕਿ ਮੈਨੂੰ ਪਤਾ ਪਰਮਾਤਮਾ ਦੀ ਨਜ਼ਰ 'ਚ ਆਪਾਂ ਉੱਚੇ ਹਾਂ। ਜਦੋਂ ਤੁਸੀਂ ਜਵਾਨੀ ਦੇ ਵਿੱਚ ਪਰਮਾਤਮਾ ਦੀ ਇਬਾਦਤ ਕਰੋਗੇ ਜਾਂ ਉਸ ਅਕਾਲ ਪੁਰਖ ਦਾ ਉਸਤਤ ਕਰੋਗੇ, ਹੁਣ ਬਾਣੀ ਦੇ ਵਿੱਚ ਕੀ ਲਿਖਿਆ ਹੈ? ਬਾਣੀ ਵਿੱਚ ਇਹੀ ਲਿਖਿਆ ਨਾ ਵੀ ਪਰਮਾਤਮਾ ਇੱਕ ਆ, ਵੀ ਉਹਦਾ ਉਸਤਤ ਕਰੋ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਅਮਰੀਕਾ ਦੇ ਵਿੱਚ ਸਭ ਤੋਂ ਵੱਧ ਬਿਲੀਅਨਰ ਕਿਉਂ ਨੇ? ਉਹਦਾ ਰੀਜ਼ਨ ਪਤਾ ਕੀ ਹੈ? ਉੱਥੇ ਸਾਰੇ ਐਂਟਰਪ੍ਰੈਨਿਓਰ ਨੇ, ਉਹ ਜੋਬਸ ਕ੍ਰੀਏਟ ਕਰਦੇ ਆ। ਸਾਡੇ ਵਾਲਾ ਬੰਦਾ ਨੌਕਰੀ ਪਿੱਛੇ ਭੱਜਦਾ। ਨੌਕਰੀ ਦੀ ਇੱਕ ਲਿਮਟ ਹੁੰਦੀ ਆ, ਜੋਬ ਪੇਸ਼ਾ ਦੀ ਇੱਕ ਲਿਮਟ ਹੁੰਦੀ ਆ। ਤੁਸੀਂ ਨੌਕਰੀ ਕਰੋਗੇ ਨਾ, ਤੁਸੀਂ ਇੱਕ ਲਿਮਟ ਤੱਕ ਕਮਾ ਸਕਦੇ ਹੋ। ਜਿਹੜਾ ਪੰਜ ਪੰਜ ਹਜ਼ਾਰ 'ਚ ਜੋਬ ਕਰ ਰਿਹਾ, ਜਿਹੜਾ ਕਾਲ ਸੈਂਟਰ ਜੋਬ ਕਰ ਰਿਹਾ, ਜਿਹੜਾ ਕੋਈ ਕੁਰੀਅਰ ਦੀ ਜੋਬ ਕਰ ਰਿਹਾ ਦਸ ਦਸ ਹਜ਼ਾਰ 'ਚ, ਜਦੋਂ ਉਹ ਬੱਚਾ ਉਰੇ ਪੰਜਾਹ ਹਜ਼ਾਰ ਲੱਖ ਲੱਖ ਰੁਪਏ ਕਮਾਊਗਾ, ਉਹ ਕੈਨੇਡਾ ਕਿਉਂ ਜਾਊਗਾ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਹਾਂ ਜਸਵੀਰ। ਸੋ ਆਮ ਤੌਰ ਤੇ ਨਾ ਅਸੀਂ ਹਮੇਸ਼ਾ ਕਹਿੰਦੇ ਹਾਂ, ਜਿੱਥੇ ਚਾਅ ਹੁੰਦੇ ਆ ਨਾ, ਉੱਥੇ ਰੱਬ ਰਾਹ ਤਾਂ ਆਪੇ ਹੀ ਬਣਾ ਦਿੰਦਾ ਹੈ, ਬਟ ਜਿਹੜੀ ਉਹ ਚਾਅ ਦੇ ਨਾਲ ਹਿੰਮਤ ਚਾਹੀਦੀ ਹੁੰਦੀ ਹੈ ਨਾ, ਉਹ ਕਿਸੇ ਕਿਸੇ ਬੰਦੇ 'ਚ ਹੁੰਦੀ ਹੈ। ਹਰ ਕੋਈ ਹਿੰਮਤ ਨਹੀਂ ਜੁਟਾ ਸਕਦਾ ਹਰ ਕੰਮ ਕਰਨ ਦੇ ਲਈ। ਐਂਡ ਜਦੋਂ ਫੂਡ ਦੀ ਗੱਲ ਆਉਂਦੀ ਹੈ ਨਾ, ਤਾਂ ਇੱਕ ਖਾਣਾ ਇੱਕ ਇੱਦਾਂ ਦੀ ਚੀਜ਼ ਹੈ ਕਿ ਆਪਾਂ ਕਹਿੰਦੇ ਹਾਂ ਕਿ ਪੁੰਨ ਬਹੁਤ ਲੱਗਦਾ ਹੈ, ਬਟ ਉਹ ਪੁੰਨ ਵੀ ਕਿਸੇ ਕਿਸੇ ਦੇ ਹਿੱਸੇ ਆਉਂਦਾ। ਸੋ ਅੱਜ ਮੈਂ ਇੱਕ ਇਹੋ ਜਿਹੇ ਨੌਜਵਾਨ ਨਾਲ ਮਿਲਵਾਉਣ ਜਾ ਰਹੀ ਹਾਂ ਜਿਨ੍ਹਾਂ ਨੇ ਆਪਣਾ ਫੂਡ ਕਾਰਟ ਤਾਂ ਲਗਾਇਆ ਹੀ ਹੋਇਆ ਮੋਹਾਲੀ ਦੇ ਵਿੱਚ, ਬਟ ਇੱਕ ਯੂਥ ਦੇ ਨਾਲ ਬੜੀ ਹੀ ਅਲੱਗ ਕਨੈਕਟੀਵਿਟੀ ਉਹ ਜ਼ਾਹਿਰ ਕਰਦੇ ਨੇ ਐਂਡ ਬੜਾ ਹੀ ਅਲੱਗ ਉਹਨਾਂ ਦਾ ਹੈ ਜੋ ਨੇਚਰ ਹੈ। ਸੋ ਮੇਰੇ ਨਾਲ ਨਮਰੂਪ ਜੀ ਹੈਗੇ ਨੇ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ ਪੰਜਾਬੀ ਤੇ।
Thank you ਜੀ, ਬਹੁਤ ਸ਼ੁਕਰੀਆ ਤੁਸੀਂ ਆਏ ਜੀ, ਧੰਨਵਾਦ ਸਾਰਿਆਂ ਦਾ ਜੀ।
ਜ਼ਿੰਦਗੀ ਕਿੱਦਾਂ ਦੀ ਚੱਲ ਰਹੀ ਹੈ and how are you experiencing? ਮੈਨੂੰ ਲੱਗਦਾ ਹੈ ਕਿ ਅੱਜ ਦੇ ਦੌਰ ਜੋ ਚੱਲ ਰਿਹਾ ਨਾ, ਮੈਨੂੰ ਨਹੀਂ ਲੱਗਦਾ ਸ਼ਾਇਦ ਹੀ ਕੋਈ ਬੰਦਾ ਹੋਊਗਾ ਜੋ ਤੁਹਾਨੂੰ Instagram 'ਤੇ ਨਾ ਫੋਲੋ ਕਰਦਾ ਹੋਵੇ। ਯੂਥ ਦੀ ਅਗਰ ਮੈਂ ਗੱਲ ਕਰਾਂ, ਸੋ ਤੁਹਾਨੂੰ ਕਿਵੇਂ ਦੀ ਫੀਲਿੰਗ ਆਉਂਦੀ ਹੈ ਕਿ ਇੱਕ ਤੁਸੀਂ ਉਹਨਾਂ ਲਈ ਮਿਸਾਲ ਬਣ ਰਹੇ ਹੋ?
ਹਾਂਜੀ ਮੈਮ, ਬਹੁਤ ਵਧੀਆ ਲੱਗਦਾ ਜੀ, ਕਿਉਂਕਿ ਮੈਂ ਮੈਨੂੰ ਨਾ ਪੰਜਾਬ ਲਈ ਦਿਲੋਂ ਦਰਦ ਆ, ਕਿਉਂਕਿ ਮੈਂ ਵੀ ਕਿਸੇ ਟਾਈਮ ਬਾਹਰ ਜਾਣਾ ਚਾਹੁੰਦਾ ਸੀਗਾ, ਬਟ ਬੰਦਾ ਜਦੋਂ ਮੈਚੁਰ ਹੋ ਜਾਂਦਾ ਨਾ, ਜਦੋਂ ਉਹਨੂੰ ਸਮਝ ਆ ਜਾਂਦੀ ਆ ਵੀ ਇੱਕ ਤਾਂ ਆਪਾਂ ਬਾਹਰ ਜਾਣਾ, ਆਪਣੇ ਮਾਂ ਪਿਓ ਤੋਂ ਦੂਰ ਹੋ ਜਾਣਾ, ਅਤੇ ਫਿਰ ਉਹਨੂੰ ਮੈਚੁਰਿਟੀ ਆ ਜਾਂਦੀ ਵੀ ਯਾਰ ਆਪਣਾ ਪੰਜਾਬ ਆ, ਬਾਬਾ ਨਾਨਕ ਜੀ ਨੇ ਵੀ ਇੱਥੇ ਹੀ ਕਿਰਤ ਕੀਤੀ ਆ, ਖੇਤੀ ਕੀਤੀ ਆ, ਅਤੇ ਆਪਾਂ ਨੂੰ ਵੀ ਇੱਥੇ ਹੀ ਮਿਹਨਤ ਕਰਨੀ ਆ। ਅਤੇ ਜੇ ਆਪਾਂ ਉਰੇ ਹੀ ਮਿ ਉਰੇ ਨਹੀਂ ਮਿਹਨਤ ਕਰ ਸਕਦੇ, ਮੈਂ ਕਹਿੰਦਾ ਵੀ ਜਿਹੜਾ ਪੰਜਾਬ 'ਚ ਨਹੀਂ ਮਿਹਨਤ ਕਰ ਸਕਦਾ ਜੀ, ਉਹ ਬਾਹਰ ਵੀ ਜਾ ਕੇ ਕਿਤੇ ਮਿਹਨਤ ਨਹੀਂ ਕਰ ਸਕਦਾ ਜੀ।
ਸੋ ਨਮਰੂਪ, ਅਕਸਰ ਨਾ ਮੈਂ ਮਤਲਬ ਬਹੁਤ ਸੇ ਇੱਦਾਂ ਦੇ ਮਤਲਬ ਸਿਨੈਰੀਓਜ਼ ਦੇਖੇ ਆ ਜਿੱਥੇ ਨਾ ਖਾਸ ਕਰ ਮੁੰਡੇ ਕੰਮ ਨਹੀਂ ਕਰਦੇ, ਉਹਨਾਂ ਨੇ ਮੈਨੂੰ ਲੱਗਦਾ ਚਾਹ ਦਾ ਗਲਾਸ ਵੀ ਨਹੀਂ ਚੱਕਿਆ ਹੋਣਾ, ਪਾਣੀ ਦਾ ਗਲਾਸ ਨਹੀਂ ਚੱਕਿਆ ਹੋਣਾ ਅਤੇ ਬਾਹਰ ਜਾ ਕੇ ਕੰਮ ਕਰਦੇ ਨੇ। ਸੋ ਤੁਹਾਡੀ ਜਰਨੀ ਕਿੰਨੀ ਕੁ ਟਫ ਰਹੀ ਹੈ? ਇੱਕ ਰਿਅਲਾਈਜੇਸ਼ਨ ਹੁੰਦੀ ਹੈ ਨਾ ਮੇਲਸ ਦੇ ਦਿਮਾਗ ਦੇ ਵਿੱਚ ਜਦੋਂ ਕਿ ਕਈ ਵਾਰ ਕਿਸੇ ਨੂੰ ਜਲਦੀ ਰਿਅਲਾਈਜ਼ ਹੋ ਜਾਂਦਾ, ਕਿਸੇ ਨੂੰ ਲੇਟ ਰਿਅਲਾਈਜ਼ ਹੁੰਦਾ। ਤੁਹਾਡੇ ਲਈ ਰਿਅਲਾਈਜੇਸ਼ਨ ਕਦੋਂ ਆਈ ਅਤੇ ਕਿਵੇਂ ਆਈ?
ਮੈਮ ਮੈਂ ਵੀ ਬਹੁਤ ਜ਼ਿਆਦਾ, ਮੈਂ ਮੈਂ ਦਿਲ ਦੀ ਗੱਲ ਕਰੂੰਗਾ, ਮੈਂ ਸੱਚੀ ਬਹੁਤ ਨਿਕੰਮਾ ਸੀਗਾ। ਮੈਂ ਮੈਂ ਬਹੁਤ ਨਾ ਮਤਲਬ ਆਪਣੇ ਆਪ ਨੂੰ ਸਵੀਕਾਰ ਕੀਤਾ ਹੋਇਆ। ਅਸੈਪਟੈਂਸ ਬਹੁਤ ਜ਼ਰੂਰੀ ਹੈ ਲਾਈਫ ਦੇ ਵਿੱਚ, ਸਵੈ ਸਵੀਕਾਰ ਕਰਨਾ ਬਹੁਤ ਜ਼ਰੂਰੀ ਹੈ।
ਬਿਲਕੁਲ ਬਿਲਕੁਲ
ਅਤੇ ਮੈਂ ਸੱਚੀ ਬਹੁਤ ਨਿਕੰਮਾ ਸੀਗਾ। ਕੋਈ ਵੀ ਇਨਸਾਨ ਮੈਚੁਰ ਨਹੀਂ ਹੁੰਦਾ, ਮੈਚੁਰ ਉਹਨੂੰ ਕਰਦੇ ਆ ਸਮਾਂ ਮੈਚੁਰ ਕਰਦਾ, ਹਾਲਾਤ ਮੈਚੁਰ ਕਰਦੇ ਆ।
ਜੀ
ਅਤੇ ਜਦੋਂ ਮੈਂ ਮੈਂ ਬਾਣੀ ਵੀ ਪੜ੍ਹਦਾ ਜਪਜੀ ਸਾਹਿਬ ਦੀ, ਚਲੋ ਬਾਣੀ ਪੜ੍ਹਨ ਨਾਲ ਹੀ ਬੰਦਾ ਮੈਚੁਰ ਹੁੰਦਾ।
ਜੀ।
ਅਤੇ ਉਹ ਤੋਂ ਬਾਅਦ ਜਦੋਂ ਮੈਚੁਰਿਟੀ ਆਈ ਨਾ ਵੀ ਜ਼ਿੰਦਗੀ 'ਚ ਕਦੀ ਨਾ ਕਦੀ ਤਾਂ ਆਪਾਂ ਨੂੰ ਕੰਮ ਕਰਨਾ ਹੀ ਪੈਣਾ। ਸੋ ਮੈਂ ਬਹੁਤ ਨਿਕੰਮਾ ਸੀਗਾ, ਕੰਮ ਤੋਂ ਭੱਜਦਾ ਹੁੰਦਾ ਸੀਗਾ, ਬਟ ਜਦੋਂ ਮੈਨੂੰ ਇਹ ਅਹਿਸਾਸ ਹੋਇਆ ਕਿ ਆਪਾਂ ਆਪਣੇ ਨਾਲ ਲੜਾਈ ਕਰਨੀ ਆ, ਆਪਣੇ ਮਾਂ ਪਿਓ ਲਈ ਕੁਛ ਕਰਨਾ ਅਤੇ ਸਮਾਜ ਨੂੰ ਇਹ ਦਿਖਾਉਣਾ ਆਪਣੀ ਸਕਸੈਸ ਦੇ ਨਾਲ। ਕਹਿੰਦੇ ਨੇ ਵੀ ਬੰਦਾ ਇੱਕ ਜ਼ਬਾਨ ਤੋਂ ਬੋਲਦਾ, ਇੱਕ ਨੀਅਤ ਤੋਂ ਬੋਲਦਾ, ਇੱਕ ਬੰਦੇ ਦਾ ਟਾਈਮ ਬੋਲਦਾ। ਇੰਨੀ ਮਿਹਨਤ ਕਰੋ ਕਿ ਤੁਹਾਡਾ ਟਾਈਮ ਬੋਲੇ, ਕਿ ਲੋਕਾਂ ਦੇ ਮੂੰਹਾਂ 'ਤੇ ਤਾਲੇ ਲੱਗ ਜਾਣ।
ਨਹੀਂ, ਬਟ ਰੱਬ ਦੀ ਕਿਰਪਾ ਨਾਲ ਤੁਹਾਡਾ ਟਾਈਮ ਬੋਲ ਰਿਹਾ ਹੈ, ਉਹਦੇ ਲਈ ਅਸੀਂ ਆਉਂਦੇ ਹਾਂ, ਅਸੀਂ ਆ ਰਹੇ ਹਾਂ, ਉਹ ਤੁਹਾਡਾ ਟਾਈਮ ਬੋਲ ਰਿਹਾ, ਤੁਹਾਨੂੰ ਟਾਈਮ ਦੱਸ ਰਿਹਾ ਕਿ ਨਹੀਂ ਤੁਹਾਡਾ ਟਾਈਮ ਐਕਚੁਅਲੀ ਬੋਲ ਰਿਹਾ।
ਹਾਂਜੀ ਮੈਮ, ਬਸ ਪਰਮਾਤਮਾ ਦੀ ਕਿਰਪਾ ਜੀ, ਇਨਸਾਨ ਕੁਛ ਵੀ ਕਰਨ ਵਾਲਾ ਨਹੀਂ ਹੈਗਾ। ਪਰਮਾਤਮਾ ਜਿੱਧਰ ਨੂੰ ਲੈ ਜਾਵੇ। ਕਈ ਵਾਰ ਨਾ ਜ਼ਿੰਦਗੀ 'ਚ ਆਪਾਂ ਸੋਚਦੇ ਆਪਾਂ ਸੱਜੇ ਜਾਣਾ, ਉਹ ਆਪਾਂ ਨੂੰ ਖੱਬੇ ਲੈ ਜਾਂਦਾ। ਕਈ ਵਾਰ ਆਪਾਂ ਚਾਹੁੰਦੇ ਹਾਂ ਖੱਬੇ ਜਾਣਾ, ਉਹ ਸੱਜੇ ਲੈ ਜਾਂਦਾ। ਪਲੈਨਿੰਗ ਪਰਮਾਤਮਾ ਦੀ ਚੱਲਦੀ ਆ। ਮੇਰੇ ਹਿਸਾਬ ਨਾਲ ਨਾ ਬਸ ਪਰਮਾਤਮਾ 'ਤੇ ਡੋਰਾਂ ਛੱਡ ਦਿਓ, ਆਪਣੇ ਵੱਲੋਂ ਸਾਫ਼ ਸੁਥਰੇ ਨੀਅਤ ਸਾਫ਼ ਰੱਖੋ, ਬਸ ਦਿਲ ਸਾਫ਼ ਰੱਖ ਕੇ ਚੱਲਦੇ ਰਹੋ, ਉਹ ਤੁਹਾਨੂੰ ਸਹੀ ਥਾਂ 'ਤੇ ਲੈ ਕੇ ਜਾਊਗਾ। ਕਿ ਜਿਹੜੀ ਉਹਦੀ ਪਲੈਨਿੰਗ ਆ ਨਾ, ਜਿਵੇਂ ਅੱਜ ਮੈਂ ਖੱਬੇ ਜਾਣਾ ਅਤੇ ਮੈਂ ਰੱਬ ਮੈਨੂੰ ਸੱਜੇ ਲੈ ਗਿਆ, ਮੈਨੂੰ ਦਸ ਸਾਲ ਬਾਅਦ ਰਿਅਲਾਈਜ਼ ਹੋਊਗਾ ਯਾਰ ਉਹ ਡਿਸੀਜ਼ਨ ਪਰਮਾਤਮਾ ਦਾ ਸਹੀ ਸੀ, ਸ਼ਾਇਦ ਜਿਹੜੀ ਪੋਜੀਸ਼ਨ 'ਤੇ ਮੈਂ ਅੱਜ ਹੈਗਾ ਵਾਂ ਉਹ ਪਰਮਾਤਮਾ ਮੈਨੂੰ ਸਹੀ ਰਾਹ ਲੈ ਗਿਆ ਸੀਗਾ। ਸੋ ਮੈਨੂੰ ਲੱਗਦਾ ਵੀ ਪਰਮਾਤਮਾ ਦੇ ਡੋਰਾਂ ਛੱਡ ਦਿਓ, ਆਪਦੀ ਮਿਹਨਤ ਕਰੀ ਜਾਓ, ਸਕਸੈਸ ਉਹਦੇ ਹੱਥ 'ਚ ਆ, ਸਾਡਾ ਕੰਮ ਸਿਰਫ ਮਿਹਨਤ ਕਰਨਾ।
ਜੀ।
ਸੋ ਨਵਰੂਪ, ਮੈਂ ਫੈਮਿਲੀ ਦਾ ਸਪੋਰਟ ਪੁੱਛੂੰਗੀ because ਬਹੁਤ ਘੱਟ ਲੋਕ ਹੁੰਦੇ ਹੈ ਅ, ਜਿਨ੍ਹਾਂ ਕੋਲ ਫੈਮਿਲੀ ਦਾ ਸਪੋਰਟ ਹੁੰਦਾ, ਬਟ ਕਈ ਖੁ- ਬਹੁਤ ਖੁਸ਼ਕਿਸਮਤ ਵੀ ਹੁੰਦੇ ਜਿਨ੍ਹਾਂ ਕੋਲ ਫੈਮਿਲੀ ਆਪ ਕਹਿੰਦੀ ਕਿ ਨਹੀਂ ਬੱਚੇ ਤੂੰ ਕਰ, ਅਸੀਂ ਬੈਠੇ ਹਾਂ। ਸੋ ਤੁਹਾਡਾ ਕਿਵੇਂ ਦਾ ਰਿਹਾ ਫੈਮਿਲੀ ਦੇ ਨਾਲ?
ਮੇਰੇ ਮਾਂ-ਬਾਪ ਬਹੁਤ ਬਹੁਤ ਮਿਹਨਤੀ ਨੇ ਜੀ, ਉਹਨਾਂ ਨੇ ਬਹੁਤ ਸਟਰਗਲ ਕੀਤਾ ਲਾਈਫ ਦੇ ਵਿੱਚ। ਇੱਕ ਮਿਡਲ ਕਲਾਸ ਫੈਮਿਲੀ ਹੈ, ਮਿਡਲ ਕਲਾਸ ਫੈਮਿਲੀ ਹਮੇਸ਼ਾ ਵਿਚਾਰੀ ਪਿਸਦੀ ਰਹਿੰਦੀ ਆ। ਅਤੇ ਮੇਰਾ ਭਰਾ ਆ, ਉਹ ਉਹਨੇ ਮੇਰੀ ਬਹੁਤ ਹੈਲਪ ਕੀਤੀ ਆ। ਮਤਲਬ ਜਿੱਦਣ ਮੈਂ ਕੰਮ ਸ਼ੁਰੂ ਕੀਤਾ ਸੀ, ਮੈਂ ਫੁੱਟਪਾਥ ਸ਼ੁਰੂ ਕਰ ਲਿਆ ਸੀ। ਮੈਨੂੰ ਸਿਰਫ ਆਪਣੇ ਨਾਲ ਈਗੋ ਦੀ ਲੜਾਈ ਸੀ। ਆਪਣੇ ਆਪ ਤੋਂ ਜਦੋਂ ਆਪਾਂ ਈਗੋ ਮਾਰ ਲੈਂਦੇ ਹਾਂ ਨਾ, ਬੰਦੇ ਦਾ ਜਨਮ ਦੁਬਾਰਾ ਹੋ ਜਾਂਦਾ। ਮੇਰੀ ਮੇਰੇ 'ਚ ਈਗੋ ਸੀਗੀ, ਬੱਚਾ ਸੀਗਾ, ਨਹੀਂ ਹੁੰਦੀ ਸਿਆਣਪ। ਮੈਂ ਆਪਣੇ ਆਪ ਨਾਲ ਲੜਾਈ ਕੀਤੀ ਵੀ ਮੈਂ ਫੁੱਟਪਾਥ 'ਤੇ ਬਹਿ ਕੇ ਕੰਮ ਕਰਨਾ, ਸਮਾਜ ਭਾਵੇਂ ਮੈਨੂੰ ਲੱਖ ਬੁਰਾ ਮੈਨੂੰ ਕਿਹਾ ਲੋਕਾਂ ਨੇ। ਮੈਂ ਤੁਹਾਨੂੰ ਇਹ ਕਹਿੰਦਾ, ਬੰਦੇ ਦਾ ਟਾਈਮ ਬੋਲਦਾ। ਆਪਣੀ ਈਗੋ ਮਾਰੋ, ਈਗੋ ਨਾ ਰੱਖੋ ਇਨਸਾਨ। ਜਪਜੀ ਸਾਹਿਬ ਪੜ੍ਹੋ, ਬਾਣੀ ਦੇ ਵਿੱਚ ਹੀ ਦੱਸਿਆ ਜਾਂਦਾ ਵੀ ਈਗੋ ਮਾਰੋ ਅਤੇ ਆਪਣਾ ਮਿਹਨਤ ਕਰੋ, ਕੰਮ ਕਰੋ। ਮਾਂ ਬਾਪ ਨੇ ਬਹੁਤ ਸਾਥ ਦਿੱਤਾ, ਭਰਾ ਨੇ ਬਹੁਤ ਸਾਥ ਦਿੱਤਾ। ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਨੇ ਸਾਥ ਦਿੱਤਾ, ਕਦੀ ਉਹਨਾਂ ਨੂੰ ਵੀ ਨਹੀਂ ਭੁੱਲ ਸਕਦਾ। ਸੋ ਫੈਮਿਲੀ ਦੀ ਸਪੋਰਟ ਹੋਣੀ ਬਹੁਤ ਜ਼ਰੂਰੀ ਆ, ਕਿਉਂਕਿ ਮਾਂ ਬਾਪ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਦੁਨੀਆ 'ਚ ਤੁਹਾਡੇ ਨਾਲ ਕੋਈ ਵੀ ਖੜਦਾ ਜੀ, ਕੋਈ ਰਿਸ਼ਤਾ ਜੀ।
ਤੁਸੀਂ ਕਿਹਾ ਜਿਨ੍ਹਾਂ ਨੇ ਸਾਥ ਦਿੱਤਾ ਉਹਨਾਂ ਦਾ ਮੈਂ ਉਹਨਾਂ ਨੂੰ ਮੈਂ ਭੁੱਲ ਨਹੀਂ ਸਕਦਾ, ਬਟ ਇੱਕ ਚੀਜ਼ ਹੋਰ ਵੀ ਬੰਦਾ ਨਹੀਂ ਭੁੱਲ ਸਕਦਾ ਆਪਣੀ ਸਟਰਗਲ ਲਾਈਫ ਦੇ ਵਿੱਚ, ਜਿਨ੍ਹਾਂ ਨੇ ਤਾਨੇ ਦਿੱਤੇ ਹੁੰਦੇ ਆ, ਜਿਨ੍ਹਾਂ ਨੇ ਬਹੁਤ ਕੁਝ ਬੋਲਿਆ ਹੁੰਦਾ ਹੈ, ਤਾਂ ਉਹ ਕਿੱਦਾਂ ਦੇ ਕਿਹੜੇ ਲੋਕ ਰਹੇ ਆ ਤੁਹਾਡੀ ਲਾਈਫ ਦੇ ਵਿੱਚ ਹਾਲੇ ਤੱਕ ਦੀ ਜਰਨੀ ਦੇ ਵਿੱਚ?
ਮੈਂ ਪੰਜਾਬ ਦੇ ਵਿੱਚ ਨਾ ਦੋ ਤਰ੍ਹਾਂ ਨਾਲ ਬੰਦਾ ਕੰਮ ਕਰਦਾ। ਜਾਂ ਤਾਂ ਪੰਜਾਬ ਦੇ ਵਿੱਚ ਬੰਦਾ ਕੰਮ ਕਰਦਾ ਵੀ ਉਹਨੂੰ ਸ਼ੌਂਕ ਆ, ਜਾਂ ਉਹ ਸ਼ਰਮ ਤੋਂ ਬਚਣ ਲਈ ਕੰਮ ਕਰਦਾ। ਹੁਣ ਜ਼ਿਆਦਾਤਰ ਮੈਂ ਪਹਿਲਾਂ ਸਿਕਿਉਰਿਟੀ ਗਾਰਡ ਦਾ ਕੰਮ ਕੀਤਾ, ਮੈਕਡੋਨਲਡ 'ਚ ਜੋਬ ਕੀਤੀ, ਉੱਥੇ ਪੋਚੇ ਵੀ ਲਾਏ ਹੋਏ ਆ। ਮਤਲਬ ਦੁਨੀਆ ਦਾ ਹਰ ਕੰਮ, ਬੰਦੇ 'ਚ ਨਾ ਠਹਿਰਾਵ ਨਹੀਂ ਹੁੰਦਾ, ਬੰਦਾ ਭੱਜਦਾ ਰਹਿੰਦਾ, ਯਾਰ ਮੈਂ ਜ਼ਿੰਦਗੀ 'ਚ ਕਰਨਾ ਕੀ ਆ। ਉਹ ਕਿਉਂ ਭੱਜਦਾ? ਸ਼ਰਮ ਤੋਂ ਭੱਜਦਾ। ਬਾਹਰ ਜਾ ਕੇ ਕੋਈ ਸਿਕਿਉਰਿਟੀ ਗਾਰਡ ਦਾ ਕੰਮ ਕਰੂ, ਕੁਛ ਕਰੂ, ਉਹਨੂੰ ਵਧੀਆ ਕਹਿਣਗੇ ਕੈਨੇਡਾ ਦੇ ਵਿੱਚ। ਹੁਣ ਇੱਥੇ ਜੇ ਕੋਈ ਸਿਕਿਉਰਿਟੀ ਗਾਰਡ ਦਾ ਕੰਮ ਕਰੂ, ਉਹਨੂੰ ਕੀ ਕਹਿਣਗੇ? ਲੈ ਯਾਰ ਤੂੰ ਕਿਹੜਾ, ਜਦ ਕਿ ਆਪਣੀ ਮਿਹਨਤ ਕਰ ਰਿਹਾ। ਉਹੀ ਸੋਚ ਮੇਰੀ ਸੀ ਕਿ ਯਾਰ ਸ਼ਰਮ ਆ, ਨਹੀਂ ਯਾਰ ਇੱਦਾਂ ਨਹੀਂ। ਬਟ ਜਦੋਂ ਇਹ ਅਹਿਸਾਸ ਕਰ ਲਿਆ ਵੀ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਸਿਰਫ ਸਾਡੀ ਸੋਚ ਛੋਟੀ ਵੱਡੀ ਹੁੰਦੀ ਆ। ਜੇ ਆਪਾਂ ਸੋਲਾਂ ਸੋਲਾਂ ਘੰਟੇ ਉਰੇ ਕੰਮ ਕਰਾਂਗੇ, ਆਪਣਾ ਕੈਨੇਡਾ ਅਮਰੀਕਾ ਉਰੇ ਹੀ ਬਣ ਜਾਊਗਾ, ਜੇ ਆਪਾਂ ਉਰੇ ਸ਼ਿਫਟਾਂ ਲਾਵਾਂਗੇ। ਪਹਿਲੀ ਗੱਲ ਆਪਾਂ ਉਹ ਲੋਕਾਂ ਨੇ ਤਾਨੇ ਤਾਨੇ ਮਿਹਣੇ, ਉਹ ਲੋਕ ਉਹ ਚੀਜ਼ਾਂ ਨੂੰ ਮੈਂ ਆਪਣੀ ਪੋਜ਼ੀਟਿਵਿਟੀ ਲੈ ਲਿਆ, ਕਿਉਂਕਿ ਜਦੋਂ ਤੁਸੀਂ ਆਪਣੀ ਨੈਗੇਟਿਵਿਟੀ ਨੂੰ ਹੀ ਆਪਣੀ ਪੋਜ਼ੀਟਿਵਿਟੀ ਬਣਾ ਲੈਂਦੇ ਹੋ ਨਾ, ਫਿਰ ਤੁਸੀਂ ਨੈਗੇਟਿਵ ਨਹੀਂ ਹੋ ਸਕਦੇ, ਕਿਉਂਕਿ ਕਿੰਨਾ ਲੋਕ ਤੁਹਾਨੂੰ ਨੈਗੇਟਿਵ ਕਰ ਜਾਣਗੇ, ਤੁਸੀਂ ਫਿਰ ਉਸੇ ਨੈਗੇਟਿਵ ਨੂੰ ਆਪਣੀ ਪੋਜ਼ੀਟਿਵਿਟੀ ਬਣਾ ਕੇ।